ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅਸੀਂ ਉਨੱਤੀ ਤਰੀਕ ਤੋਂ ਲਗਾਤਾਰ ਇਸ ਦਿਨ ਦੇ ਬਾਹਰ ਕੇ ਬੈਠੇ ਧਰਨਾ ਲਾਈ। ਇਹ ਤੋਂ ਪਹਿਲਾਂ ਢਾਈ ਮਹੀਨੇ ਲਗਾਤਾਰ ਕੈਂਚੀਆਂ ਤੇ ਠੂਠਾਂ ਵਾਲੀ ਗ੍ਰਿਡ ਦੇ ਮੂਹਰੇ ਬੈਠੇ ਰਹੇ ਹਾਂ, ਕਿਉਂਕਿ ਜਿਹੜਾ ਚਮਕੌਰ ਸਿੰਘ ਆ ਠੂਠਾਂ ਵਾਲੀ ਦਾ ਕਿਸਾਨ, ਉਹਦੀਆਂ ਤਿੰਨ ਕਨਾਲਾਂ ਦਸ ਮਰਲੇ ਇੱਥੋਂ ਦੀ ਜਿਹੜਾ ਐਸਡੀਐਮ ਹੈ ਇਹ ਅਸਲੀ ਦੋਸ਼ੀ ਹੈ, ਇਹਨੇ ਰਕਵਾਈਆਂ ਨੇ ਗੀਆਂ, ਰਜਿਸਟਰੀ ਹੋ ਗਈ ਆ, ਬਾਗਲ ਮਾਰਿਆ ਗਿਆ। ਚਾਰ ਦੀਵਾਰੀ ਜਦੋਂ ਹੋ ਗਈ, ਪੈਸਿਆਂ ਨੂੰ ਬਾਰ-ਬਾਰ ਗੇੜੇ ਮਾਰਦਾ, ਇਹਨੇ ਪੰਜੀ ਤੱਕ ਨਹੀਂ ਕਿਸਾਨ ਨੂੰ ਦਿੱਤੀ। ਤੇ ਜਦੋਂ ਆਪਾਂ ਲਗਾਤਾਰ ਉਨੱਤੀ ਤਰੀਕ ਤੋਂ ਬੈਠੇ, ਅੱਜ ਛੇ ਤਰੀਕ ਹੋ ਗਈ ਹੈ ਦੂਜੇ ਮਹੀਨੇ ਦੀ ਦੋ ਹਜ਼ਾਰ ਪੱਚੀ, ਤੇ ਅੱਜ ਇਹਨਾਂ ਦੇ ਚੰਡੀਗੜ੍ਹ ਅਧਿਕਾਰੀ ਆਏ ਸੀ, ਚਾਰ ਲੱਖ ਦਾ ਚੈੱਕ ਲੈ ਲਓ ਜੀ, ਚਾਰ ਲੱਖ ਛੇ ਹਜ਼ਾਰ ਦਾ ਚੈੱਕ ਲੈ ਲਓ ਜੀ, ਕਿਉਂਕਿ ਤਿੰਨ ਕਨਾਲਾਂ ਦਸ ਮਰਲਿਆਂ ਦਾ ਜਿਹੜਾ ਤੇਰਾਂ ਚੌਦਾਂ ਲੱਖ ਰੁਪਈਆ ਬਣਦਾ, ਉਹ ਪੁੱਛਿਆ ਸਾਡੇ ਆਗੂਆਂ ਨੇ ਵੀ ਉਹ ਕੰਧ 'ਚ ਰੱਖਿਆ, ਤੇ ਉਹ ਕਹਿੰਦੇ ਕੁਛ ਨਾ ਕੁਛ ਸਮਾਂ ਲੱਗੂਗਾ ਖਾਲ ਪਈ ਦਾ ਕਰਕੇ। ਅਸੀਂ ਉਹਨਾਂ ਚੱਕਰ ਇਹਦੇ ਬਾਹਰ ਦਾ ਖੜਾ ਨਹੀਂ ਛੱਡਾਂਗੇ, ਦਿਨ ਰਾਤ ਵਾਸਤੇ ਬੈਠੇ ਆ। ਅੱਜ ਸਾਡੀ ਭਿੱਖੀ ਬਲਾਕ ਦੀ ਵਾਰੀ ਹੈ ਰਾਤ ਦਿਨ ਦੀ, ਤੇ ਜਿੰਨਾ ਚਿਰ ਉਹ ਸਾਰੇ ਪੈਸੇ ਕਿਸਾਨ ਦੇ ਨਹੀਂ ਦੇ ਦੂਗਾ, ਜਿਹੜਾ ਵਿਜੇ ਸਿੰਗਲਾ ਇਹ ਸਾਰੇ ਕੰਮਾਂ ਦਾ ਡਿੱਕਾ ਬਣਦਾ, ਜਿਹੜੇ ਛੋਟੇ ਛੋਟੇ ਕੰਮਾਂ ਦਾ, ਤੇ ਉਹ ਸਾਰੇ ਵਿਜੇ ਸਿੰਗਲੇ ਦੀ ਕੋਠੀ ਦਾ ਘਰਾਓ ਨਹੀਂ ਗਿਆਰਾਂ ਤਰੀਕ ਨੂੰ ਕਰ ਸਕਦੇ, ਉਹਨਾਂ ਚੱਕਰ ਜਿਹੜਾ ਸੰਘਰਸ਼ ਆ ਜਾਰੀ ਰਹੂਗਾ, ਕਿਉਂਕਿ ਇਹ ਇੱਥੋਂ ਦੀ ਮੌਕੇ ਦਾ ਪ੍ਰਸ਼ਾਸਨ ਤੇ ਸਰਕਾਰ ਫੈਸਲਾ ਕਰ ਲੇ। ਅਸੀਂ BKU ਡਕੌਂਦਾ ਵੱਲੋਂ ਫੈਸਲਾ ਕਰਿਆ ਵੀ ਗਿਆਰਾਂ ਤਰੀਕ ਨੂੰ ਇੱਥੇ ਵੱਡਾ ਇਕੱਠ ਕਰਕੇ ਜ਼ਿਲ੍ਹੇ ਦਾ ਵਿਜੇ ਸਿੰਗਲੇ ਦੀ ਕੋਠੀ ਦਾ ਘਰਾਓ ਕਰਕੇ ਵਿਜੇ ਸਿੰਗਲੇ ਦੀ ਉਹ ਤਸੱਲੀ ਕਰਾਵਾਂਗੇ। ਜਿਹੜੇ ਇੱਕ ਮਾਨਸਾ ਜ਼ਿਲ੍ਹੇ ਦਾ ਐਮਪੀ ਸੀਗਾ, ਵਧੀਆ ਜਿੰਨੀ ਭਗਵੰਤ ਮਾਨ ਦੀ ਪਹੁੰਚ ਆ ਉਦੋਂ ਦੋ ਪਰਸੈਂਟ ਹੀ ਘੱਟ ਸੀਗੀ, ਉੱਨੀ ਪਰਸੈਂਟ ਇਹਦੀ ਸੀ, ਪਰ ਜਿਹੜਾ ਇੱਕ ਆਪਦੀਆਂ ਮਾੜੀਆਂ ਕਰਤੂਤਾਂ ਕਰਕੇ ਨਾਲੇ ਥੱਲੇ ਨੀਚੇ ਆ ਗਿਆ ਤੇ ਨਾਲੇ ਜ਼ਿਲ੍ਹੇ ਦੇ ਕੰਮਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਚ ਅਫਸਰਸ਼ਾਹੀ 'ਚ ਦਖਲਅੰਦਾਜ਼ੀ ਦਿੰਦਾ, ਉਹ ਉਹਨਾਂ ਚੱਕਰ ਉਹਦਾ ਸਾਰਾ ਧੌਣ ਚੋਂ ਕਿੱਡਾ ਨਿਕਲਦਾ, ਉਹਨਾਂ ਚੱਕਰ ਸਾਡਾ ਸੰਘਰਸ਼ ਜਿਹੜਾ ਪੱਕਾ ਇੱਥੇ ਜਾਰੀ ਰਹੂਗਾ।